ਗਮੇ ਨਗਰ ਨਿਗਮ ਚੋਨਾ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ अरोड़ा ਨੇ ਕਿਹਾ ਕਿ ਬੇਸ਼ੱਕ ਐਮਸੀ ਚੋਨਾ ਨੂੰ ਲੈ ਕੇ ਭਾਜਪਾ ਅਤੇ ਐਸਜੀਪੀਸੀ ਨੇ ਚੋਣ ਕਮਿਸ਼ਨ ਨੂੰ ਪੱਤਰ ਲਿਖਿਆ ਹੈ ਪਰੰਤੂ ਇਹ ਭਾਵਨਾ ਆਮ ਆਦਮੀ ਪਾਰਟੀ ਦੀ ਵੀ ਹੈ ਕਿ ਦਸੰਬਰ ਮਹੀਨੇ ਵਿੱਚ ਅਲੱਗ-ਅਲੱਗ ਥਾਵਾਂ ਤੇ ਸ਼ਹੀਦੀ ਜੋੜ ਮੇਲੇ ਹੁੰਦੇ ਹਨ ਪਾਵੇਂ ਚੋਣਾ ਜਨਵਰੀ ਵਿੱਚ ਹੋਣਿਆ ਹਨ ਪਰੰਤੂ ਸੁਪਰੀਮ ਕੋਰਟ ਦੇ ਕੁਝ ਨਿਰਦੇਸ਼ਨ ਅਤੇ ਜੇਕਰ ਸੀਈਓ ਨੇ ਵੀ ਫੈਸਲਾ ਲੈਣਾ ਹੈ ਤਾਂ ਉਹਨਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਪਵੇਗਾ। ਰਿਆਨੇ ਔਰ ਮੈਂ ਬੜੇ ਕਹਸਾ ਦੋ ਕਿ ਜਿੰਨਾ ਜੋਸ਼ ਔਰ ਜਿੰਨੀ ਗਰਮ ਜੋਸ਼ੀ ਦੇ ਨਾਲ ਸਾਡੇ ਸਾਰੇ ਸੰਗਠਨ ਦੇ ਵਿੱਚ ਤਿਆਰੀ ਹੈ ਲੋਕਾਂ ਦੇ ਵਿੱਚ ਉਤਸ਼ਾਹ ਹੈ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਤਿੰਨ ਬਾਈ ਇਲੈਕਸ਼ਨ ਜਿੱਤੀਆਂ ਨੇ ਉਸੇ ਤਰੀਕੇ ਦੇ ਨਾਲ ਇਹ ਵੀ ਸਾਰੀਆਂ ਦੇ ਸਾਰੀਆਂ ਜਿਹੜੀਆਂ ਯੂ ਐਲ ਬੀਜ਼ ਦੀਆਂ ਚੋਣਾਂ ਨੇ ਅਰਬਨ ਲੋਕਲ ਬਾਡੀਜ਼ ਹੈ ਇਹ ਵੀ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰ ਨੇ ਜਿਹੜੇ ਉਹ ਜਿੱਤਣਗੇ ਭਾਜੀਪੀ ਨੇ ਜਿਸ ਤਰੀਕੇ ਇਸ ਨੂੰ ਲੈਟਰ ਲਿਖਿਆ ਹੈ ਕਿ ਇਹ ਜਿਹੜੇ ਨੇ ਇਲੈਕਸ਼ਨ ਜਲਦੀ ਸ਼ੋ ਜਾਣ ਦਾ ਬੈਟਰ ਹੈ ਕਿਉਂਕਿ ਜਿਹੜਾ ਅਗਲਾ ਮਹੀਨਾ ਹੈ ਪੰਜਾਬ ਦੇ ਲੋਕਾਂ ਵਾਸਤੇ ਕਿਉਂਕਿ ਉੱਥੇ ਨਹੀਂ ਦੇਖੋ ਦੇਖੋ ਇਸ ਤਰ੍ਹਾਂ ਜੀ ਕਿ ਅਸੀਂ ਬਿਲਕੁਲ ਇਸ ਗੱਲ ਦੇ ਨਾਲ ਸਹਿਮਤ ਆ ਔਰ ਬੜੀ ਸੰਜੀਦਗੀ ਦੇ ਨਾਲ ਇਹਦੇ ਉੱਪਰ ਸੋਚ ਵਿਚਾਰ ਕਰ ਤੋਂ ਮਗਰੋਂ ਹੀ ਜਿਹੜਾ ਇਹ ਤਾਂ ਵੈਸੇ ਫੈਸਲਾ ਜਿਹੜਾ ਉਹ ਸੀਈਓ ਸਾਹਿਬ ਨੇ ਲੈਣਾ ਚੀਫ ਇਲੈਕਟੋਰਲ ਆਫੀਸਰ ਨੇ ਲੈਣਾ ਮੈਂ ਐਜ਼ ਆਮ ਆਦਮੀ ਪਾਰਟੀ ਦੇ ਤੌਰ ਤੇ ਮੈਂ ਇਹਦੇ ਬਾਰੇ ਤਾਂ ਨਹੀਂ ਕਮੈਂਟ ਕਰ ਸਕਦਾ ਪਾਉਂਗਾ ਕਿ ਉਹ ਕਰਨਗੇ ਕਿ ਨਹੀਂ ਕਰਨਗੇ ਪਰ ਡੈਫੀਨੇਟਲੀ ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਸ਼ਹੀਦੀ ਹਫਤਾ ਹੁੰਦਾ ਜੋੜ ਮੇਲਾ ਹੁੰਦਾ ਤੇ ਉਹਦੇ ਵਿੱਚ ਭਾਵਨਾਵਾਂ ਨੇ ਜਿਹੜੀਆਂ ਉਹ ਸਾਰੀਆਂ ਜੁੜੀਆਂ ਹੋਈਆਂ ਨੇ ਪਰ ਉਹਦੇ ਵਿੱਚ ਜਿੰਨਾ ਜਦੋਂ ਇਹ ਗੱਲ ਆਈ ਸੀਗੀ ਐਸਜੀਪੀਸੀ ਨੇ ਵੀ ਰੇਜ਼ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਸੀਈਓ ਨਾਲ ਗੱਲ ਵੀ ਕੀਤੀ ਸੀਗੀ ਔਰ ਸੀਐਮ ਸਾਹਿਬ ਦੇ ਪੱਧਰ ਦੇ ਉੱਪਰੀ ਇਹ ਪਹਿਲਾ ਫੈਸਲਾ ਚੁੱਕਿਆ ਸੀਗਾ ਕਿਉਂਕਿ ਮਸਲਾ ਇਹ ਹੈ ਕਿ ਆਲਰੇਡੀ ਸੁਪਰੀਮ ਕੋਰਟ ਔਰ ਹਾਈ ਕੋਰਟ ਦੇ ਵਿੱਚ ਡੇਟ बाउंड ਹੈ ਜਿਹੜਾ ਉਹ ਕੀਤਾ ਜਾ ਚੁੱਕਾ ਸੋ ਇਸ ਕਰਕੇ ਉਹਨੂੰ ਜ਼ਿਆਦਾ ਅੱਗੇ ਲੈ ਕੇ ਜਾਣ ਦਾ ਵੀ ਕੋਈ ਆਈਡੀਆ ਨਹੀਂ ਜੋ ਸੀਓ ਸਾਹਿਬ ਨੇ ਦੱਸਿਆ ਸੀਗਾ ਪਰ ਹਾਂ ਡੈਫੀਨਿਟਲੀ ਇਹਨਾਂ ਜ਼ਰੂਰ ਹੈ ਕਿ ਜਿਹੜੇ ਸਰਹੰਦ ਚਮਕੌਰ ਸਾਹਿਬ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇਲੈਕਸ਼ਨ ਨਹੀਂ ਹੈਗੀ ਔਰ ਇਸ ਕਰਕੇ ਇਹਨਾਂ ਭਾਵਨਾਵਾਂ ਦੇ ਨਾਲ ਅਸੀਂ ਵੀ ਸਹਿਮਤ ਹਾਂ ਪਰ ਕੁਝ ਕੰਪਲਸ਼ਨਸ ਨੇ ਜੋ ਇਲੈਕਸ਼ਨ ਅਫੀਸਰ ਦੀਆਂ ਆਪਣੀਆਂ ਨੇ ਸਿਕ ਪਾਰਟੀ ਜਾਂ ਤਾਂ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਵੀ ਘੇਰਿਆ ਹੋਇਆ ਸਰਕਾਰ ਦੇ ਜਿਹੜਾ 에어ਪੋਰਟ ਤੇ ਜਿਹੜੀ ਲਗਾਈ ਗਈ ਦੇਖੋ ਇਸ ਤਰ੍ਹਾਂ ਕਿ ਬੀਜੇਪੀ ਸਿਰਫ ਰਾਜਨੀਤੀ ਕਰ ਰਹੀ ਹੈ ਉਹਨਾਂ ਨੂੰ ਮੈਂ ਪਹਿਲਾਂ ਤਾਂ ਇਹ ਪੁੱਛਣਾ ਚਾਹੁੰਨਾ ਕਿ ਤੁਸੀਂ ਅੱਜ ਤਾਂ ਤੁਹਾਨੂੰ ਬੜੀ ਕਾਲੀ ਹੋ ਰਹੀ ਹੈ ਕਿ ਸ਼ਹੀਦ ਉਦਮ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਹੈ ਜਿਹੜਾ ਉਹਦਾ ਅਨਾਵਰਣ ਉਹ ਕਰਨ ਜਾ ਰਹੇ ਨੇ ਇਹ ਜਿਹੜਾ ਡਰਾਮਾ ਹੈ ਜਿਹੜਾ ਉਹ ਰਚਣ ਦੀਆਂ ਗੱਲਾਂ ਕਰ ਰਹੇ ਨੇ ਸਰਕਾਰ ਨੂੰ ਅਲਟੀਮੇਟਮ ਦੇਣ ਦੀ ਗੱਲ ਵੀ ਕਰ ਰਹੇ ਨੇ ਪਰ ਸਵਾਲ ਇਹ ਹੈ ਮੈਂ ਬੀਜੇਪੀ ਨੂੰ ਇਹ ਵੀ ਪੁੱਛਣਾ ਚਾਹੁੰਨਾ ਕਿ ਉਹ ਸਮਾਂ 2015 ਦਾ ਯਾਦ ਜਦ ਆਮ ਆਦਮੀ ਪਾਰਟੀ ਕਹਿ ਰਹੀ ਸੀਗੀ ਕਿ ਅ ਮੁਹੱਲੀ 에ਅਰਪੋਰਟ ਦਾ ਨਾਮ ਹੈ ਜਿਹੜਾ ਉਹ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਵੇ ਜਿਹਦੇ ਵਾਸਤੇ ਭਗਵੰਤ ਮਾਨ ਜੀ ਨੇ ਵੀ ਵੱਡੇ ਪੱਧਰ ਦੇ ਉੱਪਰ ਐਫਰਟਸ ਨੇ ਜਿਹੜੇ ਉਹ ਕੀਤੇ ਪਰ ਬੀਜੇਪੀ ਉਸ ਸਮੇਂ ਮੰਗ ਕਰ ਰਹੀ ਸੀਗੀ ਹਰਿਆਣਾ ਦਾ ਬੀਜੇਪੀ ਯੂਨਿਟ ਕਿ ਇਹ ਇਸ 에ਅਰਪੋਰਟ ਦਾ ਨਾਮ ਹੈ ਜਿਹੜਾ ਉਹ ਆਰਐਸਐਸ ਦੇ ਲੀਡਰ ਸੀਗੇ ਔਰ ਹਰਿਆਣਾ ਦੇ ਡਿਪਟੀ ਸੀਐਮ ਰਹੇ ਸੀਗੇ ਮੰਗਲ ਸੈਨ ਉਹਨਾਂ ਦੇ ਨਾਂ ਦੇ ਉੱਪਰ ਰੱਖਿਆ ਜਾਵੇ ਸੋ ਬੀਜੇਪੀ ਵਾਲਿਆਂ ਨੂੰ ਇਹ ਜੀ ਘਟਿਆ ਔਰ ਹਲਕੇ ਦਰਜੇ ਦੀ ਰਾਜਨੀਤੀ ਕਰਨ ਤੋਂ ਪਹਿਲਾਂ ਸ਼ਰਮ ਹੋਣੀ ਚਾਹੀਦੀ ਹੈ ਜੇ ਉਹ ਇੰਨੇ ਹੀ ਖੈਰਖਵਾ ਨੇ ਤੇ ਇਹੋ ਜੇ ਡਰਾਮੇਬਾਜ਼ੀਆਂ ਕਰਨ ਦੀ ਬਜਾਏ ਉਹ ਸਭ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਔਰ ਸਭ ਤੋਂ ਪਹਿਲਾਂ ਇਹ ਸ਼ੁਰੂਆਤ ਕਰਨ ਹਰਿਆਣਾ ਦੇ ਵਿੱਚ ਕਿ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਦੀਆਂ ਮੋਦੀ ਸਾਹਿਬ ਦੀਆਂ ਔਰ ਮੁੱਖ ਮੰਤਰੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਦਫ਼ਤਰਾਂ ਦੇ ਵਿੱਚ ਉਹਨਾਂ ਨੂੰ ਉਤਾਰ ਕੇ ਉੱਥੇ ਸ਼ਹੀਦ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਫੋਟੋਆਂ ਲਵਾਉਣ ਫਿਰ ਉਸ ਤੋਂ ਬਾਅਦ ਇਹ ਇਹ ਬੁੱਤ ਦੇ ਵੱਲ ਝਾਕਣਾ ਸੋ ਇਸ ਕਰਕੇ ਕਿਰਪਾ ਕਰਕੇ ਬੀਜੇਪੀ ਵਾਲਿਆਂ ਨੂੰ ਮੈਂ ਅਲਟੀਮੇਟਮ ਦੇਣਾ ਚਾਹੂਗਾ ਕਿ ਇਹ ਜੇ ਆਪਦੇ ਨਪਾਕ ਇਰਾਦੇ ਨੇ ਜਿਹੜੇ ਪਹਿਲਾਂ ਤਾਂ ਤੁਸੀਂ ਆਪੋਜ਼ ਕਰਦੇ ਰਹੇ ਸ਼ਹੀਦ ਭਗਤ ਸਿੰਘ ਦੇ ਨਾਮ ਤੇ 에어ਪੋਰਟ ਵੀ ਨਹੀਂ ਹੋਣਾ ਚਾਹੀਦਾ ਹੈਗਾ ਤੇ ਅੱਜ ਤੁਸੀਂ ਕਹਿੰਦੇ ਹੋ ਜੀ ਅਸੀਂ ਇਹਦੀ ਇਨੋਗਰੇਸ਼ਨ ਕਰ ਦਾਂਗੇ ਝਾਕ ਕੇ ਤਾਂ ਦੇਖਣਾ ਸੋ ਇਸ ਕਰਕੇ ਇਹ ਜਿਹੇ ਹਲਕੀਆਂ ਗੱਲਾਂ ਨੇ ਜਿਹੜੀਆਂ ਉਹ ਬੀਜੇਪੀ ਨੂੰ ਨਹੀਂ ਕਰਨੀ ਚਾਹੀਦੀ ਹੈ ਜੀ ਸ਼ਹੀਦ ਭਗਤ ਸਿੰਘ ਦਾ ਜਗਰੂ ਸੁਖਦੇਵ ਇਹਨਾਂ ਨੂੰ ਹੇਠਾਂ ਸ਼ਹੀਦ ਦਾ ਦਰਜਾ ਵੀ ਦਿੱਤਾ ਕਿ ਮੰਗ ਕਰਦੇ ਹੋ ਕਿ ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ ਦੇਖੋ ਇਸ ਤਰ੍ਹਾਂ ਹੈ ਕਿ ਇਹ ਗੱਲ ਬਹੁਤ ਵਾਰੀ ਚੱਲੀ ਹੈ ਔਰ ਮੈਂ ਮੰਨ ਕੇ ਚੱਲਦਾ ਕਿ ਦਰਜਾ ਜਿਹੜਾ ਉਹ ਦੇਣਾ ਤਾਂ ਚਾਹੇ ਕੇਂਦਰ ਸਰਕਾਰ ਨੇ ਐ ਪਰ ਸ਼ਹੀਦ ਭਗਤ ਸਿੰਘ ਰਾਜਗੁਰੂ ਜੀ ਸੁਖਦੇਵ ਜੀ ਅਸ਼ੀ ਉਦਮ ਸਿੰਘ ਇਹ ਆਪਣੇ ਆਪ ਦੇ ਵਿੱਚ ਇੰਨੇ ਵੱਡੀਆਂ ਨਾਮ ਨੇ ਕਿ ਕੇਂਦਰ ਸਰਕਾਰ ਦੇ ਕਿਸੇ ਮਾਨਤਾ ਪੱਤਰ ਦੀ ਇਹਨਾਂ ਇਹਨਾਂ ਦੀ ਸ਼ਹਾਦਤ ਨੂੰ ਲੋੜ ਨਹੀਂ ਹੈਗੀ ਪਰ ਫਿਰ ਵੀ ਮੈਂ ਮੰਨ ਕੇ ਚੱਲਦਾ ਕਿ ਇਹਨਾਂ ਮਹਾਨ ਸ਼ਹੀਦਾਂ ਦੇ ਨਾਂ ਦੇ ਉੱਪਰ ਤਾਂ ਆਪਾਂ ਜਿੰਨਾ ਇਹਨਾਂ ਦੀ ਲੈਗਸੀ ਨੂੰ ਅੱਗੇ ਲੈ ਕੇ ਜਾ ਸਕਦੇ ਆ ਉਹਨਾਂ ਲੈ ਕੇ ਜਾਣਾ ਚਾਹੀਦਾ ਹੈ